ਤੋਂ ਉਹ ਮਿਹਨਤ ਕਰਨਗੇ, ਉਹ ਹੋਰ ਅੱਗੇ ਵਧਣਗੇ, ਉਹ ਅੱਗੇ ਵਧਣਗੇ, ਉਹ ਦੇਸ਼ ਲਈ ਖੇਡਣਗੇ।
ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ Para Karate ਚੈਂਪੀਅਨਸ਼ਿਪ ਵਿੱਚ 18 ਗੋਲਡ ਮੈਡਲ ਜਿੱਤਣ ਵਾਲੇ ਖੰਨਾ ਦੇ ਰਹਿਣ ਵਾਲੇ ਤਰੁਣ ਸ਼ਰਮਾ ਨੂੰ Punjab ਸਰਕਾਰ ਨੇ ਨੌਕਰੀ ਦਿੱਤੀ ਹੈ। ਉਸ ਦੀ ਨਗਰ ਕੌਂਸਲ ਖੰਨਾ ਦੇ ਵਿੱਚ ਆਊਟਸੋਰਸ ਦੇ ਰਾਹੀਂ ਕਲਰਕ ਦੀ ਪੋਸਟ ਤੇ ਤਾਇਨਾਤੀ ਕੀਤੀ ਗਈ ਹੈ, ਜਿਸ ਤੋਂ ਬਾਅਦ ਤਰੁਣ ਭਾਵੁਕ ਹੁੰਦਾ ਨਜ਼ਰ ਆਇਆ। ਜ਼ਿਕਰ ਖਾਸ ਹੈ ਕਿ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਗੋਲਡ ਮੈਡਲ ਜਿੱਤ ਚੁੱਕੇ ਖਿਡਾਰੀ ਤਰੁਣ ਸ਼ਰਮਾ ਪਿਛਲੇ ਕਾਫੀ ਸਮੇਂ ਤੋਂ ਸੂਬਾ ਸਰਕਾਰ ਤੋਂ ਨੌਕਰੀ ਦੀ ਮੰਗ ਕਰ ਰਹੇ ਸਨ, ਪਰ ਉਸ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਸੀ। ਸਰਕਾਰੀ ਅਣਦੇਖੀ ਤੇ ਨੌਕਰੀ ਨਾ ਮਿਲਣ ਕਾਰਨ ਕੁਝ ਦਿਨ ਪਹਿਲਾਂ ਤਰੁਣ ਨੇ ਰੋਸ ਵਜੋਂ ਲੁਧਿਆਣਾ ਦੇ ਮਿੰਨੀ ਸਕੱਤਰਤ ਦੇ ਵਿੱਚ ਪ੍ਰਦਰਸ਼ਨ ਕਰਦੇ ਹੋਏ ਬੂਟ ਪਾਲਿਸ਼ ਕੀਤੇ ਸਨ। ਇਸ ਤੋਂ ਬਾਅਦ ਉਸਨੇ Punjab ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਕਿ ਜੇਕਰ ਉਸ ਨੂੰ ਨੌਕਰੀ ਨਾ ਦਿੱਤੀ ਗਈ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਬਾਹਰ ਭੁੱਖ ਹੜਤਾਲ ਤੇ ਬੈਠੇਗਾ। ਪਰ ਸਰਕਾਰ ਵੱਲੋਂ ਇਸ ਮਾਮਲੇ ਦੇ ਵਿੱਚ ਵਿਸ਼ੇਸ਼ ਕਦਮ ਚੁੱਕਿਆ ਗਿਆ। ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ, ਡਿਪਟੀ ਕਮਿਸ਼ਨਰ ਤੇ ਹਲਕਾ ਵਿਧਾਇਕ ਖੰਨਾ ਦੇ ਵੱਲੋਂ ਮਿਲ ਕੇ ਤਰੁਣ ਸ਼ਰਮਾ ਨੂੰ ਆਊਟਸੋਰਸ ਦੇ ਰਾਹੀਂ ਨਗਰ ਕੌਂਸਲ ਖੰਨਾ ਦੇ ਵਿੱਚ ਕਲੈਰੀਕਲ ਪੋਸਟ ਦੀ ਨਿਯੁਕਤੀ ਪੱਤਰ ਦਿੱਤਾ ਗਿਆ, ਜਿਸ ਤੋਂ ਬਾਅਦ Tarun Sharma deputy commissioner Ludhiana, ADC Ludhiana ਤੇ ਪ੍ਰਸ਼ਾਸਨ ਦਾ ਧੰਨਵਾਦ ਕਰਨ ਪਹੁੰਚਿਆ।
ਮੇਰਾ ਨਾਮ tarun sharma ਜੀ, ਮੈਂ Para Karate ਦਾ ਖਿਡਾਰੀ ਹਾਂ ਤੇ ਕੁਛ ਹੀ ਦਿਨ ਪਹਿਲਾਂ ਮੈਂ ਇੱਥੇ ਡੀਸੀ ਆਫਿਸ ਬਾਹਰ ਧਰਨਾ ਲਾਇਆ ਸੀ, ਆਪਣਾ ਰੋਸ ਜ਼ਾਹਿਰ ਕਰਿਆ ਸੀ ਨੌਕਰੀ ਨੂੰ ਲੈ ਕੇ। ਸੋ ਅੱਜ ਕਿਤੇ ਨਾ ਕਿਤੇ Punjab ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵੰਤ ਮਾਨ ਸਾਹਿਬ ਦਾ ਤੇ ਆਪਣੇ ਪ੍ਰਸ਼ਾਸਨ ਦਾ, ਖੰਨੇ ਦੇ ਤੇ ਐਮਐਲਏ ਤੇ ਈਓ ਸਾਹਿਬ ਦਾ, ਤੇ ਸਭ ਤੋਂ ਬੜਾ thank you ਕਰੂੰਗਾ ਡੀਸੀ ਮੈਡਮ ਤੇ ਏਡੀਸੀ ਸਾਹਿਬ ਦਾ, ਜਿਨ੍ਹਾਂ ਨੇ ਮਿੰਟੋ ਮਿੰਟੀ ਮੇਰੀ ਕਾਰਵਾਈ ਕੀਤੀ ਤੇ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਆਊਟਸੋਰਸ ਰਾਹੀਂ, ਯਾਨੀ ਮੈਨੂੰ ਜੇ ਪੱਕੀ ਨਹੀਂ ਦਿੱਤੀ ਲੇਕਿਨ ਆਊਟਸੋਰਸ ਰਾਹੀਂ ਮੈਨੂੰ ਜੋਬ ਪ੍ਰੋਵਾਈਡ ਕਰਾਈ।
ਲੱਗਦਾ ਸਰਕਾਰ ਨੇ ਭਰੋਸਾ ਦਿੱਤਾ ਵੀ ਜਲਦ ਪੱਕਾ ਵੀ ਕੀਤਾ ਜਾਊਗਾ।
ਹਾਂਜੀ, ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵੈਕੈਂਸੀ ਆਉਣਗੀਆਂ ਤਾਂ ਪਹਿਲ ਦੇ ਆਧਾਰ 'ਤੇ ਤੈਨੂੰ ਪੱਕਾ ਕੀਤਾ ਜਾਏਗਾ।
ਲੱਗਦਾ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ।
ਲੱਗਦਾ ਮਿਹਨਤ ਕਬੂਲ ਹੋਈ ਹੈ।
ਨਹੀਂ, ਹੌਸਲਾ ਕਦੇ ਨਾ ਛੱਡੋ। ਜੇ ਹੌਸਲਾ ਛੱਡ ਕੇ ਤਾਂ ਇੱਕ ਤਰ੍ਹਾਂ ਦਾ ਖਤਮ ਹੋਣ ਵਾਲਾ ਕੰਮ ਹੈ। ਆਪਣੇ ਦਿਮਾਗ ਨੂੰ ਇਹਨਾਂ ਸੋਲਿਡ ਕਰ ਲਓ, ਇੱਕ ਟਾਰਗੇਟ ਲੈ ਲਓ ਕਿ ਅਸੀਂ ਇੱਕ ਦਿਨ ਉਹ ਮੁਕਾਮ 'ਤੇ ਪਹੁੰਚਣਾ ਪਹੁੰਚਣਾ।
ਲੱਗਦਾ ਜਿਹੜੇ ਬਾਕੀ ਪਲੇਅਰ ਨੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਹੌਸਲਾ ਮਿਲੂਗਾ ਜਿਵੇਂ ਤੁਹਾਨੂੰ ਅੱਜ ਨੌਕਰੀ ਮਿਲੀ।
ਜ਼ਰੂਰ ਤਾਂ ਮਿਲੇਗਾ, ਕਿਉਂ ਨਹੀਂ ਮਿਲੇਗਾ? ਹੌਸਲੇ ਜੇ ਮੈਨੂੰ ਮਿਲ ਸਕਦੀ ਹੈ ਤਾਂ ਉਹਨਾਂ ਨੂੰ ਵੀ ਮਿਲੂਗੀ।
ਕਿੰਨੇ ਕੁ ਤੁਸੀਂ ਗੋਲਡ ਮੈਡਲ ਲੈ ਕੇ ਆਏ?
ਮੈਂ ਕਈ ਗੋਲਡ ਮੈਡਲ ਲੈ ਚੁੱਕਿਆ, ਮੇਰੇ 18 ਕੰਟਰੀਆਂ 'ਚ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ Punjab ਔਰ ਖੰਨੇ ਇੰਡੀਆ ਦਾ ਇਕਲੌਤਾ ਪਲੇਅਰ ਹਾਂ ਜਿਹਨੇ 18 ਕੰਟਰੀਆਂ 'ਚ ਮੈਡਲ ਲਿਆ ਕੇ ਦਿੱਤੇ।
ਲੱਗਦਾ ਸਰਕਾਰ ਨੇ ਕਾਫੀ ਲੇਟ ਸੁਣੀ।
ਲੱਗਦਾ ਵੀ ਇਸ ਕੰਮ
ਚਲੋ ਕਹਿੰਦੇ ਆ, ਦੇਰ ਆਏ ਦਰੁਸਤ ਆਏ, 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣ ਲੈਂਦੇ ਆ, ਇੱਥੇ ਤਾਂ ਹੋਸ਼ ਆਈ ਗਏ, ਤਾਂ ਕਦੇ ਨਾ ਕਦੇ ਤਾਂ ਸੁਣੀ ਜਾਣੀ।
ਲੱਗਦਾ ਵੀ ਕਾਮਯਾਬੀ ਦੇ ਪਿੱਛੇ ਕਿਸੇ ਦਾ ਜ਼ਰੂਰ ਹੱਥ ਹੁੰਦਾ ਹੈ।
ਮੇਰੇ ਫਾਦਰ ਸਾਹਿਬ ਦਾ ਬਹੁਤ ਬੜਾ ਤਗੜਾ ਹੱਥ ਸੀਗਾ ਜਿਨ੍ਹਾਂ ਨੇ ਮੈਨੂੰ ਡਾਊਨ ਨਹੀਂ ਹੋਣ ਦਿੱਤਾ। ਸੋ ਮੈਂ ਉਹ ਸਮਾਜ ਸੇਵੀ ਗੁਰੂ ਆਪਣੇ ਗੌਰਵ ਜੀ ਦਾ ਵੀ ਧੰਨਵਾਦ ਕਰਦਾ ਇੱਕ ਇਸ਼ਾਨਪ੍ਰੀਤ ਜੀ ਨੇ, ਉਹਨਾਂ ਦਾ ਧੰਨਵਾਦ ਕਰਦਾ ਤੇ ਹਰ ਇੱਕ ਉਸਦਾ ਪਰਸਨ ਦਾ ਧੰਨਵਾਦ ਕਰਦਾ ਜਿਹਨੇ ਮੈਨੂੰ ਸਪੋਰਟ ਕਰੀ।
ਖੁਸ਼ੀ ਹੈ ਅੱਜ, ਬੜੀ ਖੁਸ਼ੀ ਹੈ। ਅੱਜ ਦੀਵਾਲੀ ਵਾਲਾ ਟਾਈਮ ਹੈ ਵੀਰ, ਦੀਵਾਲੀ ਵਰਗਾ ਟਾਈਮ ਹੈ, ਕਿਉਂਕਿ ਅੱਜ Punjab ਦੇ ਇੱਕ ਐਸੇ ਨੌਜਵਾਨ ਨੂੰ, ਜੀ ਹਾਂ, ਇੱਕ ਐਸੇ ਨੌਜਵਾਨ ਨੂੰ ਜਿਹਦਾ ਨਾਮ tarun sharma ਹੈ, ਜਿਹੜਾ ਪਿਛਲੇ ਕਈ ਸਾਲਾਂ ਤੋਂ ਜੱਦੋ-ਜਹਿਦ ਕਰਦਾ ਪਿਆ ਸੀਗਾ ਇੱਕ Para Karate ਦਾ, ਜੀ ਹਾਂ, Para Karate ਦਾ, Punjab ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਸੀ। ਲੇਕਿਨ ਕਈ ਸਾਲਾਂ ਤੋਂ ਇਕਲੌਤਾ ਪਲੇਅਰ, ਇਹ ਕਈ ਸਾਲਾਂ ਤੋਂ ਉਹ ਬੰਦਾ ਇੰਨੇ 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 ਇੰਟਰਨੈਸ਼ਨਲ 18 ਗੋਲਡ ਮੈਡਲ ਜਿੱਤੇ ਹੋਣ, ਨੈਸ਼ਨਲ ਮੈਡਲ ਜਿੱਤੇ ਹੋਣ, ਲੇਕਿਨ ਖੰਨੇ ਦੀ ਸਬਜ਼ੀ ਮੰਡੀ 'ਚ ਰੇਹੜੀ ਲਾਉਂਦਾ ਹੋਵੇ। ਉਹ ਮੁੰਡਾ ਸਿਰਫ ਆਪਣਾ ਹੱਕ ਮੰਗਦਾ ਸੀ, ਅੱਜ ਹੱਕ ਮਿਲਿਆ। ਅਸੀਂ ਰਲ ਕੇ ਤਰੁਣ ਲਈ ਜੋ ਕੋਸ਼ਿਸ਼ ਕੀਤੀ, ਉਹ ਕੋਸ਼ਿਸ਼, ਉਹ ਫਰਿਆਦ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤੱਕ ਪਹੁੰਚੀ ਔਰ ਉਹਨਾਂ ਨੇ ਲੁਧਿਆਣਾ ਪ੍ਰਸ਼ਾਸਨ, ਡੀਸੀ, ਏਡੀਸੀ, ਖੰਨਾ ਪ੍ਰਸ਼ਾਸਨ ਨੇ ਤਰੁਣ ਨੂੰ ਆਊਟਸੋਰਸ 'ਤੇ ਹੀ ਨੌਕਰੀ ਦਿੱਤੀ ਨਗਰ ਨਿਗਮ ਕਾਰਪੋਰੇਸ਼ਨ ਕਲਰਕ ਦੀ 13,500 ਰੁਪਏ 'ਚ। ਕਹਿੰਦੇ ਬਹੁਤ ਜਲਦ ਪੱਕਾ ਵੀ ਕਰ ਦਿਆਂਗੇ। ਦੇਖੋ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਖਿਡਾਰੀਆਂ ਨੂੰ Punjab ਦੇ ਵਿੱਚ ਉਹਨਾਂ ਦਾ ਮਨ ਦਾ ਸਤਿਕਾਰ, ਮਨ ਦਾ ਜੋ ਪ੍ਰੋਤਸਾਹਨ ਆ, ਉਹ ਮਿਲਣਾ ਚਾਹੀਦਾ ਵਾ, ਕਿਉਂਕਿ ਤਰੁਣ ਵਰਗੇ ਖਿਡਾਰੀ ਰੋਲ ਮਾਡਲ ਹੈ। ਲੱਖਾਂ ਨੌਜਵਾਨ ਇਹਨਾਂ ਨੂੰ ਦੇਖਦੇ ਹੋਣਗੇ। ਜਦੋਂ ਖੰਨੇ ਸਬਜ਼ੀ ਮੰਡੀ 'ਚ ਟੋਕਰੀਆਂ ਚੱਕਦਾ ਹੋਏਗਾ, ਸਬਜ਼ੀਆਂ ਚੱਕਦਾ ਹੋਏਗਾ, ਤਾਂ ਉੱਥੇ ਕੋਈ ਹੋਰ ਬੱਚੇ ਕਹਿੰਦੇ ਹੋਣਗੇ, ਪਾਪਾ ਮੈਂ ਸਪੋਰਟਸ ਵੱਲ ਜਾਣਾ। ਕਹਿਣਗੇ ਰਹਿਣ ਦਿਓ, ਦੇਖ ਲੈ ਕਿ ਤਰੁਣ ਦਾ ਹਾਲ ਦੇਖਿਆ ਨਹੀਂ। ਸੋ ਜੇ ਤਰੁਣ ਨੂੰ ਜੋ ਦੇਖਣਗੇ ਕਿ ਤਰੁਣ ਨੂੰ ਨੌਕਰੀ ਮਿਲੀ, ਤਰੁਣ ਨੂੰ ਸਰਕਾਰਾਂ ਨੇ ਅੱਗੇ ਲੈ ਕੇ ਆਏ, ਉਹਦੀ ਬਾਂਹ ਫੜੀ, ਤਾਂ ਉਹ ਆਪਣੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਨਗੇ ਖੇਡਾਂ ਵੱਲ। ਉਹ ਬੱਚੇ ਦੇਸ਼ ਦਾ, ਹਿੰਦੁਸਤਾਨ ਦਾ, Punjab ਦਾ ਨਾਮ ਰੋਸ਼ਨ ਕਰਨਗੇ। ਬੱਚਿਆਂ ਨੂੰ ਡਾਈਟ ਜ਼ਰੂਰੀ ਹੈ, ਬੱਚਿਆਂ ਨੂੰ ਜੇ ਬਾਹਰ ਵਿਦੇਸ਼ਾਂ ਜਾਣਾ ਵਾ, ਉਹਨੂੰ ਖਰਚੇ ਜ਼ਰੂਰੀ ਹੈ। ਕਿੱਥੋਂ ਕਰਜ਼ੇ ਲੈ ਕੇ Punjab ਦੇ ਇਹ ਕੀਰਤੀਮਾਨ, ਇਹ ਪ੍ਰਤਿਭਾਸ਼ਾਲੀ ਨੌਜਵਾਨ ਇਸ ਤਰ੍ਹਾਂ ਹੀ ਕਰਜ਼ੇ ਚੱਕਦੇ ਰਹਿਣਗੇ। ਧੰਨ ਹੈ ਕਰਨ ਔਜਲਾ। ਮੈਂ ਫੇਰ ਕਹਾਂਗਾ, ਮੈਂ ਸ਼ੁਕਰੀਆ ਅਦਾ ਕਰਾਂਗਾ ਸਾਰੇ Punjab ਦਾ ਮੀਡੀਆ ਦਾ, ਕਿਉਂਕਿ ਇਹ ਜਿੱਤ ਹਾਰ ਦੀ ਲੜਾਈ ਨਹੀਂ, ਹੱਕ ਸੱਚ ਦੀ ਲੜਾਈ ਹੈ ਔਰ ਇਹ ਤੁਸੀਂ ਮੀਡੀਆ ਨੇ ਤੁਹਾਨੂੰ ਨੌਕਰੀ ਦਵਾਈ ਹੈ। ਦੇਖੋ, ਮੈਂ ਤਾਂ ਇੱਕ ਜ਼ਰੀਆ, ਆਸ਼ੀਰਵਾਦ ਉਸ ਵਾਹਿਗੁਰੂ ਦਾ, ਪਰਮਾਤਮਾ ਦਾ, ਉਸ ਮਹਾਮਾਈ ਦਾ। ਮੈਂ ਫੇਰ ਕਹਾਂਗਾ, ਮੈਂ ਇਹਦਾ ਕ੍ਰੈਡਿਟ, ਜਿਹੜੇ ਲੋਕ ਕਹਿੰਦੇ ਨਾ ਕੁਮਾਰ ਗੌਰਵ ਜੀ ਆਵਾਜ਼ ਚੱਕਣ ਨਾਲ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਆਹ ਦੇਖ ਲਓ ਤੁਹਾਡੇ ਸਾਹਮਣੇ ਹੈ। ਅੱਜ ਤਰੁਣ ਨੂੰ ਨੌਕਰੀ ਮਿਲੀ ਹੈ। ਮੈਂ ਇਹਦਾ ਕ੍ਰੈਡਿਟ ਆਪਣੇ ਆਪ ਨੂੰ ਦੇਣ ਦੀ ਬਜਾਏ ਮੈਂ ਸਾਰੇ ਲੁਧਿਆਣੇ ਦੇ ਮੀਡੀਆ ਵਾਲਿਆਂ ਨੂੰ, ਮੀਡੀਆ ਵਰਗ ਨੂੰ ਦੇਣਾ ਚਾਹੂੰਗਾ।